ਬੱਚਾ ਲੈ ਕੇ। ਇਹਨੂੰ ਪੁੱਛਿਆ ਨਹੀਂ, ਇਹਨੂੰ ਪੁੱਛਿਆ ਨਹੀਂ। ਇਹਦਾ ਪ੍ਰਸ਼ਾਸਨ ਹੋਊਗਾ, ਉਹ ਹੋਊਗਾ। ਇਹ ਰਣਜੀਤ ਸਿੰਘ ਫੌਜੀ ਦਿਆਲ ਦਾ ਮੁੰਡਾ, ਪ੍ਰਕਾਸ਼ ਸਿੰਘ, ਬਲਕਾਰ ਸਿੰਘ, ਗੁਰਦਿਆਲ ਸਿੰਘ, ਇਹ ਬੰਦੇ ਸਾਡੀ ਮੌਤ ਦੇ ਜ਼ਿੰਮੇਵਾਰ ਹੋਣਗੇ। ਜੇ ਅੱਜ ਇਹਨਾਂ ਨੇ ਇਹੋ ਮਰ ਕੇ ਦੱਸ ਦਾਂਗੇ।
ਥੱਲੇ ਆ ਜਾਓ।
ਉੱਥੇ।
ਹੋਰ ਤੇ ਤਹਿਸੀਲਦਾਰ ਆ ਕੇ ਭਰੋਸਾ ਦੇਣ, ਮੈਂ ਥੱਲੇ ਉਤਰ ਜੂੰਗਾ। ਮੈਨੂੰ ਜ਼ਿਆਦਾ ਨਾ ਤੰਗ ਕੀਤਾ ਜਾਏ, ਮੈਂ ਬਹੁਤ ਡਿਪਰੈਸ਼ਨ ਵਿੱਚ ਹਾਂ।
ਸਾਹਿਬ।
ਮਸਲਾ ਜ਼ਮੀਨ ਦਾ ਜੀ। ਮੇਰਾ ਨਾਮ ਬਲਵਿੰਦਰ ਸਿੰਘ, ਪਿੰਡ ਠੱਕਰ ਸੰਧੂ। ਸਾਡਾ ਸਾਂਝਾ ਰਕਬਾ, ਇਹਨਾਂ ਅੱਧੀ ਤਕਸੀਮ ਕਰਾ ਕੇ, ਇੱਕ ਤਰਫਾ ਕਰਕੇ, ਝੂਠੇ ਸੁੱਚੇ ਸਾਈਨ ਮਰਵਾ ਕੇ ਤੇ ਸਾਰੀ ਜ਼ਮੀਨ ਸਾਡੇ ਥੱਲੇ ਪਾ ਦਿੱਤੀ ਹੈ। ਇਹ ਹੈ ਅੱਠਾਂ ਧਿਆਲਾਂ ਥੱਲੇ, ਸਾਡੀ ਜ਼ਮੀਨ ਘਟ ਗਈ ਹੈ। ਹੁਣ ਲੱਗਾ ਝੋਨਾ ਸਾਡਾ ਵਾਹੁਣ ਦੀ ਤਿਆਰੀ ਕਰ ਰਹੇ ਆ ਅੱਜ। ਇਸ ਕਰਕੇ ਦੁਖੀ ਹੋ ਕੇ ਕਿਤੇ ਸੁਣਵਾਈ ਨਾ ਹੋਣ ਕਰਕੇ ਮੈਨੂੰ ਇਹ ਟੈਂਕੀ ਤੇ ਮਰਨ ਤੇ ਮਜਬੂਰ ਕੀਤਾ ਜਾ ਰਿਹਾ। ਮੈਂ ਕੇਸ ਵੀ ਲਾਇਆ ਚੰਡੀਗੜ੍ਹ, ਉਹਦੀ ਤਰੀਕ 22 ਪਈ ਆ। ਹੁਣ ਮੌਕੇ ਤੇ ਆ ਕੇ ਮੈਨੂੰ ਗਰਦੌਰ ਤੇ ਤਹਿਸੀਲਦਾਰ ਆ ਕੇ ਮੈਨੂੰ ਭਰੋਸਾ ਦੇਣ ਵੀ ਜਿੰਨਾ ਤੱਕ ਤੇਰਾ 22 ਚੰਡੀਗੜ੍ਹ ਵਾਲਾ ਕੇਸ ਕੋਈ ਨਹੀਂ ਲੱਗਦਾ, ਕੋਈ ਕਾਰਵਾਈ ਨਹੀਂ ਹੋਊਗੀ। ਓਨਾ ਚਿਰ ਮੈਂ ਥੱਲੇ ਨਹੀਂ ਆਊਂਗਾ। ਮੈਨੂੰ ਤੰਗ ਪਰੇਸ਼ਾਨ ਨਾ ਕੀਤਾ ਜਾਏ, ਮੈਂ ਬਹੁਤ ਡਿਪਰੈਸ਼ਨ ਵਿੱਚ ਹਾਂ। ਨਹੀਂ ਤਾਂ ਫਿਰ ਮੇਰੇ ਕੋਲ ਇਹੋ ਆਪਸ਼ਨ ਆ ਵੀ ਮੈਂ ਫਿਰ ਆਪਣੇ ਆਪ ਨੂੰ ਖਤਮ ਕਰਾਂ।
ਥੱਲੇ ਉਹ ਤਾਂ ਫਿਰ ਉਨੀ ਕੀ ਹੋਣੀ।
ਰਜਿੰਦਰ ਭਾਜੀ, ਇਹ ਦੱਸ ਦਿਓ ਕਿ ਇਹ ਕੌਣ ਆ ਬੰਦਾ, ਕਿਉਂ ਉੱਤੇ ਚੜਿਆ ਤੇ ਕੀ ਕਾਰਵਾਈ ਚੱਲ ਰਹੀ ਹੈ?
ਇਹ ਬਲਵਿੰਦਰ ਸਿੰਘ ਹੈ ਠੱਕਰ ਸੰਧੂ ਦਾ, ਇਹਦਾ ਕੋਈ ਪੈਲੀ ਦਾ ਡਿਸਪਿਊਟ ਚੱਲਦਾ ਆਪਸ ਵਿੱਚ। ਤੇ ਮਾਲ ਮਹਿਕਮੇ ਨੇ ਇੱਥੇ ਨਿਸ਼ਾਨਦੇਹੀ ਦੇਣ ਆਉਣਾ ਸੀਗਾ ਪੈਲੀ ਦੀ, ਤੇ ਮਾਲ ਮਹਿਕਮਾ ਅਜੇ ਤੱਕ ਤੇ ਆਇਆ ਨਹੀਂਗਾ। ਤੇ ਜੇ ਮਾਲ ਮਹਿਕਮੇ ਤਾਂ ਆਇਆ ਤਾਂ ਮਾਲ ਮਹਿਕਮੇ ਦੀ ਗੱਲ ਚੱਲ ਰਹੀ ਹੈ। ਮਾਲ ਮਹਿਕਮੇ ਤਾਂ ਵੀ ਚਲੋ ਇਹਨਾਂ ਦੀ ਤਰੀਕ ਚੱਲਦੀ, ਅਪੀਲ ਪਾਈ ਆ, ਅਪੀਲ ਤੱਕ ਜਿੰਨਾ ਚਿਰ ਨਿਸ਼ਾਨਦੇਹੀ ਨਹੀਂ ਕਰਨੀ। ਸਾਨੂੰ ਇਨਫੋਰਮੇਸ਼ਨ ਆਈ, ਅਸੀਂ ਇੱਥੇ ਆਏ ਹਾਂ ਮੌਕੇ ਤੇ। ਕੋਈ ਗੱਲ ਨਹੀਂ, ਇਹਦਾ ਧਿਆਨ ਰੱਖਾਂਗੇ, ਇਹਨੂੰ ਗਲਤ ਕੰਮ ਨਹੀਂ ਕਰਨਾ।
ਅੱਗੇ ਕੋਈ
ਜੋ ਮਾਲ ਮਹਿਕਮਾ ਕਰੇਗਾ ਉਹ ਤੇ।